ਬੋਲ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ। ਇਹ ਜਿਹੜੀ ਆਪਣੀ ਪਲਾਟ ਦੀ ਦਿਸ਼ਾ ਹੈ, ਪੂਰਬ, ਉੱਤਰ, ਦੱਖਣ, ਪੱਛਮ, ਇਹ ਕਾਰਨਰ ਕੱਟਿਆ ਜਾਵੇ ਤਾਂ ਤੁਹਾਡੀ ਜਿਹੜੀ ਆਉਣ ਵਾਲੀ ਔਲਾਦ ਹੈ, ਪੀੜ੍ਹੀਆਂ ਹੈ, ਉਹਦੇ ਵਿੱਚ ਖਤਰਾ ਬਣਦਾ ਹੈ ਤੇ ਉਹ ਔਲਾਦ ਕਿਸੇ ਨਾ ਕਿਸੇ ਕਾਰਨ ਬਹੁਤ ਮਸਾਂ ਹੋਣੀ ਉਸ ਪਰਿਵਾਰ ਦੇ ਵਿੱਚ, ਬੇਟੇ ਨੇ ਮਸਾਂ ਜਨਮ ਲੈਣਾ, ਦਿੱਕਤਾਂ ਆਉਣਗੀਆਂ ਜੇ ਇਹ ਜ਼ਿਆਦਾ ਖਰਾਬ ਹੈ ਜਾਂ ਇਹ ਕੱਟੀ ਹੈ। ਜੇ ਜ਼ਿਆਦਾ ਵੱਧ ਜਾਵੇ ਤਾਂ ਪਰਿਵਾਰ ਦੇ ਵਿੱਚ ਜਿਹੜੇ ਵਿਚਾਰ ਹੈ ਸਾਡੇ, ਉਹ ਓਵਰ ਹੋ ਜਾਂਦੇ ਆ। ਮਤਲਬ ਇਹਦਾ ਇੱਕ ਵਿਸ਼ੇਸ਼ ਧਿਆਨ ਰੱਖਣਾ ਹੁੰਦਾ ਹੈ ਜਦੋਂ ਆਪਾਂ ਘਰ ਬਣਾਉਣੇ ਆ, ਉੱਤਰ ਪੂਰਬ ਦਾ ਵਿਚਾਲਾ ਜੇ ਕੱਟਿਆ ਜਾਵੇ, ਬੱਚੇ ਨੇ ਮਸਾਂ ਹੋਣਾ ਜੇ ਹੋਣਾ ਹੈ, ਜੇ ਜ਼ਿਆਦਾ ਖੁੱਲੀ ਹੈ ਤਾਂ ਵਿਚਾਰ ਓਵਰ ਹੋ ਜਾਣੇ ਆ ਪਿਓ ਪੁੱਤ ਦੇ। ਉਸ ਤੋਂ ਬਾਅਦ ਇਹ ਦੂਸਰੀ ਜਿਹੜੀ ਦੱਖਣ ਤੇ ਪੂਰਬ ਦੀ, ਜਿਹਨੂੰ ਆਪਾਂ ਅਗਨੀ ਕੋਣ ਕਹਿੰਦੇ ਆ, ਇਹਦੇ ਵਿੱਚ ਦਿਮਾਗ ਨੇ ਓਵਰ ਹੋ ਜਾਣਾ, ਕੋਈ ਕਿਸੇ ਨੂੰ ਪਾਗਲਪਨ ਆ ਜਾਣਾ ਥੋੜਾ ਮੋਟਾ, ਜਾਂ ਉਹ ਨਾ ਹੋਵੇ ਤਾਂ ਐਕਸੀਡੈਂਟ ਦੇ ਯੋਗ ਬਣ ਜਾਣੇ, ਕਲੇਸ਼ ਦੇ ਯੋਗ ਬਣ ਜਾਣੇ। ਤੇ ਇਹਦੇ ਵਿੱਚ ਜ਼ਿਆਦਾ ਪਾਣੀ ਦਾ ਸਟਾਕ ਹੈ ਥੱਲੇ, ਜਾਂ ਇਹਦੇ ਵਿੱਚ ਕੋਈ ਟੂਟੀਆਂ ਲੱਗੀਆਂ, ਪਾਣੀ ਜ਼ਿਆਦਾ ਬਹਾਵ ਹੈ, ਜਾਂ ਇਹਦੇ ਵਿੱਚ ਬਾਥਰੂਮ ਲੈਟਰਿੰਗ ਬਣੇ, ਤਾਂ ਬੜੀਆਂ ਬੜੀਆਂ ਜ਼ਮੀਨਾਂ ਵਿਕ ਜਾਂਦੀਆਂ। ਤਾਂ ਪਰਿਵਾਰ ਦੇ ਵਿੱਚ ਗੁਰਦਾ, ਸ਼ੂਗਰ ਦੀਆਂ ਬਿਮਾਰੀਆਂ ਤਾਂ ਕਾਫੀ ਜ਼ਿਆਦਾ ਨੁਕਸਾਨ ਹੋ ਜਾਂਦੀਆਂ। ਜ਼ਿਆਦਾ ਵੱਧ ਜੇ, ਜ਼ਿਆਦਾ ਓਵਰ ਬਿਮਾਰੀਆਂ, ਕੱਟਿਆ ਜਾਵੇ ਤਾਂ ਕੋਈ ਨਾ ਕੋਈ ਵੱਡਾ ਹਾਦਸਾ ਹੁੰਦਾ ਹੈ। ਇਹ ਜਗ੍ਹਾ ਜਿਹਨੂੰ ਆਪਾਂ ਦੱਖਣ ਪੱਛਮ ਕਹਿੰਦੇ ਆ, ਦੱਖਣ ਤੇ ਪੱਛਮ ਦਾ ਵਿਚਾਲਾ, ਮਾਲਕ ਨੂੰ ਵੱਡਾ ਨੁਕਸਾਨ ਹੋਣਾ, ਘਰ ਦਾ ਜਿਹੜਾ ਮੁਖੀ ਬੰਦਾ ਹੈ ਉਹਨੂੰ ਅੜਚਨ ਆ ਜਾਣੀ, ਕਿਸੇ ਬੋਲਾਂ ਦੇ ਕਾਰਨ ਦਫਾੜ ਪੈ ਜਾਣੇ ਪਰਿਵਾਰ ਦੇ ਵਿੱਚ, ਜਾਂ ਕੋਈ ਕਿਸੇ ਨਾਲ ਕਲੇਸ਼ ਪੈ ਜਾਣੇ, ਵੱਡੇ ਆਦਮੀ ਨੂੰ ਵੱਡੇ ਘਾਟੇ ਜਾਂ ਵੱਡੇ ਆਦਮੀ ਦਾ ਸਿਹਤ ਦਾ ਨੁਕਸਾਨ ਜਿਹੜਾ ਪਰਿਵਾਰ ਦੇ ਵਿੱਚ ਬੜਾ ਆਦਮੀ ਹੈ, ਇਹ ਦੱਖਣ ਤੇ ਪੱਛਮ ਵਾਲੀ ਜਗ੍ਹਾ। ਹੁਣ ਆਪਾਂ ਪੱਛਮ ਤੇ ਉੱਤਰ ਵਾਲੀ ਜਗ੍ਹਾ ਜਿਹੜੀ, ਇਹ ਪੱਛਮ ਤੇ ਉੱਤਰ ਵਾਲੀ ਜਿਹੜੀ ਜਗ੍ਹਾ ਹੈ, ਵਾਇਆ ਕੋਣ, ਹਵਾ ਦਾ ਤੱਤ ਚੰਦਰਮਾ। ਹੁਣ ਇੱਥੇ ਕੀ ਹੈ? ਇੱਥੇ ਸਾਡੀ ਭੂਆ, ਇੱਥੇ ਭੈਣ, ਧੀ, ਤਿੰਨਾਂ ਨੂੰ ਗੜਬੜ ਆਉਣੀ ਹੈ। ਭੂਆ ਨੂੰ ਕੋਈ ਗੜਬੜ ਆ ਗਈ, ਭੈਣ ਨੂੰ ਆ ਗਈ, ਜੇ ਆਪਾਂ ਘਰ ਨਹੀਂ ਚੇਂਜ ਕੀਤਾ ਤਾਂ ਫਿਰ ਧੀ ਨੂੰ ਆ ਗਈ। ਇਹ ਸਾਡੇ ਤਿੰਨੇ ਰਿਸ਼ਤੇ ਇੱਥੇ ਹੈ। ਦੂਜੇ ਨੰਬਰ ਤੇ ਫਿਰ ਬੈਂਕ ਨਾਲ ਤਾਲੁਕਾਤ, ਸਾਰੇ ਕੰਮ ਇੱਥੇ ਹੈ, ਉਹ ਜਿੰਨੇ ਵੀ ਹੋਣੇ ਆ। ਹੁਣ ਭੂਆ, ਭੈਣ, ਧੀ ਨਾ ਰਿਸ਼ਤਾ ਹੋਣਾ, ਰਿਸ਼ਤਾ ਹੋ ਕੇ ਖਰਾਬ ਹੋ ਜਾਣਾ, ਵਿਧਵਾ ਹੋਣਾ ਜਾਂ ਕੋਈ ਨਾ ਕੋਈ ਵੱਡਾ ਘਾਟਾ ਪੈਣਾ, ਤਾਂ ਇੱਥੇ ਯੋਗ ਬਣ ਜਾਂਦੇ ਆ। ਇਹ ਖਰਾਬ ਜੇ ਇਹ ਜ਼ਿਆਦਾ ਓਵਰ ਹੈ ਤੇ ਜ਼ਿਆਦਾ ਕੱਟੀ ਹੋਈ ਹੈ, ਇਹਨੂੰ ਬੈਲੈਂਸ ਕਰਨਾ ਬਹੁਤ ਜ਼ਰੂਰੀ ਹੈ। ਇਹ ਚਾਰੇ ਦਿਸ਼ਾਵਾਂ ਦਾ ਅਲੱਗ-ਅਲੱਗ ਥੋੜਾ ਜਿਹਾ ਜਿਹੜਾ ਪ੍ਰਭਾਵ ਪੈਂਦਾ ਵਾਸਤੂ ਦਾ, ਉਹ ਬਹੁਤ ਹੀ ਨੁਕਸਾਨਦੇਹ ਹੁੰਦਾ। ਇਹ ਪਲਾਟ ਬਣਾਉਣ ਵੇਲੇ ਇਹ ਚਾਰੇ ਕੋਨਾਂ ਦਾ ਪੂਰਾ ਧਿਆਨ ਰੱਖਿਆ ਜਾਵੇ, ਤਾਂ ਪੂਰਾ ਧਿਆਨ ਰੱਖ ਕੇ ਕਿਸੇ ਦੀ ਸਲਾਹ ਲੈ ਕੇ, ਕੋਈ ਨਕਸ਼ੇ ਵਾਲਾ ਜਾਣਦਾ ਜਾਂ ਕਿਸੇ ਉੱਥੇ ਵਾਸਤੂ ਵਾਲਾ, ਤਾਂ ਫਿਰ ਤੁਹਾਨੂੰ ਬਣਾਉਣਾ ਚਾਹੀਦਾ। ਬੋਲ ਬਾਬਾ ਸ਼੍ਰੀ ਚੰਦਰ ਮਹਾਰਾਜ ਕੀ ਜੈ।